ਡਾਕਟਰ ਸਾਹਿਬ, ਜਦੋਂ ਅਸੀਂ ਤੁਹਾਡੇ ਕੋਲ ਚੈੱਕਅਪ ਲਈ ਆਏ ਸੀ, ਤੁਸੀਂ ਕਿਹਾ ਸੀ ਤੁਹਾਡੇ ਘਰ ਕੁੜੀ ਹੋਵੇਗੀ, ਪਰ ਹੋਇਆ ਮੁੰਡਾ।
ਜੀ,
ਕੀ ਚੱਕਰ ਏ?
ਤੂੰ ਸਾਨੂੰ ਸਹੀ ਸਹੀ ਦੱਸ, ਨਹੀਂ ਤਾਂ ਅਸੀਂ ਹੋਰ ਰਾਹ ਵੀ ਜਾਣਦੇ ਆਂ।
ਉਹ ਭਾਈ ਸਾਹਿਬ, ਤੁਹਾਡੇ ਵਰਗੇ ਲੋਕ ਡਾਕਟਰਾਂ ਕੋਲ ਕਿਸ ਲਈ ਆਉਂਦੇ ਨੇ? ਚੈੱਕਅਪ ਲਈ, ਨਾ ਕਿ ਲੜਕਾ ਹੈ ਜਾਂ ਲੜਕੀ। ਲੜਕੀ ਹੋਈ ਤਾਂ ਕਤਲ ਕਰਾ ਦਿਆਂਗੇ, ਲੜਕਾ ਹੋਇਆ ਤਾਂ ਰੱਖ ਲਾਂਗੇ।
ਪ੍ਰੀਤ, ਅੱਜ ਪਾਲਕੀ ਸਾਹਿਬ ਕਿੰਨਾ ਸੋਹਣਾ ਸਜਿਆ ਹੋਇਆ ਸੀਗਾ।
ਤੁਸੀਂ ਸੁਣਿਆ, ਅੱਜ ਤਾਂ ਸ਼ਬਦ ਵੀ ਇਹ ਚੱਲ ਰਿਹਾ ਸੀ, ਜੋ ਮੰਗੇ ਸੋ ਪਾਏ। ਮੈਨੂੰ ਲੱਗਦਾ ਵਾਹਿਗੁਰੂ ਆਪਣੀ ਜਲਦੀ ਸੁਣੇਗਾ।
ਚਲੋ ਪਰ ਵਾਹਿਗੁਰੂ ਮਿਹਰ ਕਰੇਗਾ।
ਚਲੋ ਜੀ, ਮੰਮੀ ਵੀ ਉਡੀਕਦੇ ਹੋਣੇ ਆ।
ਆ ਗਈ ਏ? ਅੱਗੇ ਤੇ ਕੱਲੀ ਜਾਂਦੀ ਸੀ, ਹੁਣ ਸੁੱਖੀ ਨੂੰ ਵੀ ਨਾਲ ਲੈ ਕੇ ਜਾਨੀ ਆ। ਸੁੱਖੀ ਨੇ ਖੇਤਾਂ ਨੂੰ ਪਾਣੀ ਲਾਉਣਾ ਸੀ ਤੇ ਘਰ ਦਾ ਕੰਮ ਕੌਣ ਕਰੂ? ਤੇਰਾ ਪਿਓ। ਮੈਂ ਇਹਨੂੰ ਕੰਮ ਨੂੰ ਹੀ ਕਿਹਾ ਸੀ, ਆ ਰੋਣਾ ਧੋਣਾ ਕਰਨ ਬਹਿ ਗਈ ਆ।
ਬੇਬੇ, ਮੈਂ ਚੱਲਿਆ ਖੇਤ ਨੂੰ।
ਅੱਛਾ ਬੇਬੇ, ਮੈਂ ਚੱਲੀ ਆ।
ਠੀਕ ਆ।
ਖੇਤੋਂ ਥੋੜਾ ਜਲਦੀ ਆ ਜਿਓ।
ਚੰਗਾ ਪ੍ਰੀਤ, ਚੱਲਦਾ ਮੈਂ।
ਗੱਲ ਸੁਣਨੀ ਮੇਰੀ? ਇੰਨਾ ਚਿਰ ਹੋ ਗਿਆ ਤੇਰੇ ਵਿਆਹ ਹੋਏ ਨੂੰ, ਤੂੰ ਸਾਨੂੰ ਬੱਚਾ ਤੇ ਦੇ ਨਹੀਂ ਸਕਦੀ। ਲੱਖ ਵਾਰੀ ਤੈਨੂੰ ਮੈਂ ਕਿਹਾ ਕਿ ਕਿਸੇ ਡਾਕਟਰ ਕੋਲੋਂ ਇਲਾਜ ਕਰਵਾ ਲਾ।
ਮੰਮੀ ਜੀ, ਮੈਂ ਨਹੀਂ ਕਿਸੇ ਡਾਕਟਰ ਕੋਲ ਜਾਣਾ, ਮੈਨੂੰ ਉਸ ਵਾਹਿਗੁਰੂ ਤੇ ਪੂਰਾ ਭਰੋਸਾ ਹੈ।
ਕਿੰਨੇ ਸਾਲ ਹੋ ਗਏ ਤੈਨੂੰ ਗੁਰਦੁਆਰੇ ਜਾਂਦੀ ਨੂੰ, ਕੀ ਮਿਲਿਆ ਤੈਨੂੰ? ਹੂੰ।
ਪ੍ਰੀਤ ਬੇਟੇ, ਇੱਕ ਕੱਪ ਚਾਹ ਦਾ ਬਣਾਓ।
ਤੈਨੂੰ ਤੇ ਸਾਰਾ ਦਿਨ ਚਾਹ ਦੀ ਪਈ ਰਹਿੰਦੀ ਆ। ਕਿਤੇ ਆਪਣੀ ਲਾਡਲੀ ਨੂੰ ਕਹਿ ਮੈਨੂੰ ਇੱਕ ਪੋਤਾ ਹੀ ਲਿਆ ਦੇ।
ਉਹ ਕਿਉਂ ਐਵੇਂ ਕੁੜੀ ਨੂੰ ਸਾਰਾ ਦਿਨ ਮਿਹਣੇ ਮਾਰਦੀ ਰਹਿੰਦੀ ਐ? ਕੋਈ ਨਹੀਂ ਪ੍ਰੀਤ ਪੁੱਤ, ਰੱਬ ਮਿਹਰ ਕਰੂਗਾ।
ਗੱਲ ਸੁਣ ਮੇਰੀ, ਅਸੀਂ ਚੱਲੀਆਂ ਮਨਦੀਪ ਕੋ, ਪੰਜ ਸੱਤ ਦਿਨ ਲਾ ਕੇ ਆਵਾਂਗੇ, ਤੇ ਜਿਵੇਂ ਮੈਂ ਕਿਹਾ ਉਵੇਂ ਹੀ ਕਰ ਲਈ।
ਪੁੱਤ, ਮੈਂ ਚੱਲਿਆ ਖੇਤ ਤੇ ਘਰ ਦਾ ਖਿਆਲ ਰੱਖੀ। ਅੱਛਾ।
ਠੀਕ ਹੈ ਬਾਪੂ, ਠੀਕ ਹੈ। ਪ੍ਰੀਤ, ਬੇਬੇ ਨਹੀਂ ਦਿਸਦੀ।
ਅਹ ਮੰਮੀ ਤੇ ਨਿਸ਼ਾ ਮਨਦੀਪ ਕੋਲ ਗਈਆਂ ਨੇ ਜੀ।
ਕਦੋਂ ਆਉਣਗੀਆਂ?
ਮੰਮੀ ਕਹਿ ਰਹੇ ਸੀਗੇ ਕਿ ਪੰਜ ਸੱਤ ਦਿਨ ਲਾ ਕੇ ਆਵਾਂਗੇ ਅਸੀਂ।
ਅੱਛਾ, ਫਿਰ ਤੇ ਮੌਜਾਂ ਹੀ ਮੌਜਾਂ।
ਸੁਣੋ ਜੀ, ਆਪਾਂ ਡਾਕਟਰ ਕੋਲ ਜਾ ਆਈਏ।
ਕਿਉਂ?
ਮੰਮੀ ਕਹਿ ਰਹੇ ਸੀਗੇ। ਸੱਚੀ ਦੱਸਾਂ ਜੀ, ਹੁਣ ਤਾਂ ਮੇਰਾ ਵੀ ਮਨ ਡੋਲਣ ਲੱਗ ਪਿਆ।
ਕੋਈ ਨਹੀਂ, ਉਸ ਵਾਹਿਗੁਰੂ ਤੇ ਭਰੋਸਾ ਰੱਖ, ਸਭ ਠੀਕ ਹੋ ਜਾਏਗਾ।
ਕਿੰਨੀਆਂ ਉਮੀਦਾਂ ਨੇ ਘਰ ਵਾਲਿਆਂ ਨੂੰ ਮੇਰੇ ਤੋਂ।
ਚਲ ਕੋਈ ਨਹੀਂ, ਚੱਲਦੇ ਹਾਂ ਕਿਸੇ ਦਿਨ ਡਾਕਟਰ ਕੋਲ ਫਿਰ।
ਸਤਨਾਮ। ਭਾਈ ਪਿਆਰਿਓ, ਸੇਵਾ ਨੂੰ ਆਏ ਆ। ਗੁਰਪੁਰਬ ਆ। ਜਿਬਾ ਸੁੱਚੀ ਨਾਮ ਸੇ ਸਰ ਸੁੱਚੇ ਉਸ਼ਨਾਨੋ, ਹੱਥ ਵੀ ਸੁੱਚੇ ਤਾਂ ਨਾਨਕਾ ਜੇ ਕੁਝ ਕਰੀਏ ਦਾਨੋ।
ਕੀ ਹੋਇਆ ਪ੍ਰੀਤ? ਹੈਲੋ ਡਾਕਟਰ ਸਾਹਿਬ।
ਘਬਰਾਉਣ ਵਾਲੀ ਕੋਈ ਗੱਲ ਨਹੀਂ, ਇਸ ਸਮੇਂ 'ਚ ਐਵੇਂ ਹੀ ਹੁੰਦਾ ਹੈ।
ਮਤਲਬ?
ਤੂੰ ਪਿਓ ਬਣਨ ਵਾਲਾ ਹੈ।
ਅੱਛਾ, ਲੋ ਬੇਬੇ ਵੀ ਆ ਗਈ।
ਵੇ ਬਾਈ, ਸੁੱਖ ਤਾਂ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ।
ਬੇਬੇ, ਤੂੰ ਦਾਦੀ ਬਣਨ ਵਾਲੀ ਹੈ, ਕਰਾ ਹੁਣ ਮੂੰਹ ਮਿੱਠਾ।
ਮੂੰਹ ਤੇ ਤੇਰਾ ਮੈਂ ਮਿੱਠਾ ਕਰਾ ਦੂੰਗੀ, ਪਰ ਮੈਨੂੰ ਯਕੀਨ ਤੇ ਹੋਣ ਦੇ ਕਿ ਮੈਂ ਦਾਦੀ ਬਣਨ ਵਾਲੀ ਵੀ ਆ ਕਿ ਨਹੀਂ।
ਠੀਕ ਹੈ ਵੀਰੇ, ਤੂੰ ਰਾਜੀ ਖੁਸ਼ੀ ਹੈ? ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਭਾਬੀ, ਠੀਕ ਹੋ?
ਹਾਂ ਠੀਕ ਆ ਬੇਟੇ, ਪਰ ਹੁਣ ਤੂੰ ਕੰਮ ਘੱਟ ਕਰਿਆ ਕਰ, ਤੇਰੇ ਰੈਸਟ ਕਰਨ ਦੇ ਦੇਣਾ। ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਵੀਰੇ, ਇੱਥੇ ਬੈਠ ਜਾ। ਵੀਰੇ, ਮੈਂ ਪਾਣੀ ਲੈ ਕੇ ਆਉਂਦੀ।
ਅੱਜ ਬੜੀ ਖੁਸ਼ ਲੱਗ ਰਹੀ ਹੈ।
ਹਾਂਜੀ, ਗੱਲ ਹੀ ਖੁਸ਼ੀ ਵਾਲੀ ਆ, ਤੁਸੀਂ ਮਾਮਾ ਬਣਨ ਵਾਲੇ ਹੋ।
ਪ੍ਰੀਤ, ਵਧਾਈ ਹੋਵੇ, ਰੱਬ ਤੇਰੀ ਝੋਲੀ ਖੁਸ਼ੀਆਂ ਨਾਲ ਭਰ ਦੇਵੇ।
ਪ੍ਰੀਤ, ਕੀ ਗੱਲ ਹੈ, ਤੂੰ ਰੋ ਕਿਉਂ ਰਹੀ ਹੈ?
ਭਾਬੀ, ਮੈਂ ਚਾਹ ਲੈ ਕੇ ਆਉਂਦੀ ਹਾਂ।
ਜੋਗਾ ਸਿਆਂ, ਹੁਣ ਤਾਂ ਤੁਹਾਡੀ ਵਾਹਿਗੁਰੂ ਨੇ ਸੁਣ ਲਈ ਤੇ ਨਿੱਤ ਜਾ ਕੇ ਵਿਚਾਰੀ ਗੁਰੂ ਘਰ ਅਰਦਾਸਾਂ ਕਰਦੀ ਸੀ, ਤੇ ਹੁਣ ਤਾਂ ਨਾ ਦਾਤਾ ਤੁਹਾਨੂੰ ਪੋਤਰੇ ਦੀ ਦਾਤ ਬਖਸ਼ੇ।
ਵਾਹਿਗੁਰੂ ਦੀ ਮਰਜ਼ੀ ਹੈ ਕਿੱਕਰ ਸਿਆਂ, ਜੋ ਬਖਸ਼ੂਗਾ ਸਾਨੂੰ ਮਨਜ਼ੂਰ ਹੈ।
ਚੰਗਾ ਫਿਰ ਜੋਗਾ ਸਿਆਂ, ਮੈਂ ਹੁਣ ਚੱਲਦਾ, ਮੈਨੂੰ ਕੋਈ ਜ਼ਰੂਰੀ ਕੰਮ ਹੈ।
ਸਾਰਾ ਦਿਨ ਵਿਹਲਿਆਂ ਨਾਲ ਗੱਲਾਂ ਮਾਰਦਾ ਰਹਿਣਾ, ਕਦੇ ਹੋਰ ਵੀ ਸੋਚ ਲਿਆ ਕਰ।
ਲੈ ਸੋਚਣਾ ਮੈਂ ਕੀ ਹੈ, ਦਿਮਾਗ ਤਾਂ ਸਾਰਾ ਤੂੰ ਖਾ ਗਈ ਹੈ।
ਸੁੱਖੀ, ਕੰਨ ਖੋਲ ਕੇ ਦੋਵੇਂ ਜਣੇ ਗੱਲ ਸੁਣ ਲਓ ਮੇਰੀ। ਇਹਨੂੰ ਸ਼ਹਿਰ ਲੈ ਕੇ ਜਾ, ਤੇ ਜਿਹੜੇ ਪੇਟ 'ਚ ਪਲ ਰਿਹਾ ਬੱਚਾ ਮੁੰਡਾ ਹੈ ਕਿ ਕੁੜੀ ਆ, ਡਾਕਟਰ ਕੋਲ ਚੈੱਕਅਪ ਕਰਵਾ ਕੇ ਲੈ ਕੇ ਆ।
ਬੇਬੇ, ਮੁੰਡਾ ਹੋਵੇ ਜਾਂ ਕੁੜੀ ਹੋਵੇ, ਕੀ ਫਰਕ ਪੈਂਦਾ ਹੈ? ਤੂੰ ਕਿਹੜੇ ਚੱਕਰਾਂ 'ਚ ਪਈ ਹੈ?
ਅੱਛਾ, ਹੁਣ ਤੂੰ ਮੈਨੂੰ ਸਮਝਾਉਣਾ ਹੈ? ਮੈਨੂੰ ਇਸ ਘਰ ਦਾ ਵਾਰਿਸ ਚਾਹੀਦਾ, ਵਾਰਿਸ। ਮੈਨੂੰ ਮੁੰਡਾ ਚਾਹੀਦਾ ਆ।
ਹੁਣ ਕੀ ਹੋਊ?
ਚਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਦੇਖਦਾ। ਡਾਕਟਰ ਸਾਹਿਬ, ਬੱਚਾ ਤਾਂ ਠੀਕ ਹੈ ਨਾ?
ਬੱਚਾ ਤਾਂ ਠੀਕ ਹੈ, ਪਰ ਤੁਹਾਡੇ ਘਰ ਲੜਕੀ ਜਨਮ ਲਵੇਗੀ।
ਪਰ ਕੀ? ਡਾਕਟਰ ਸਾਹਿਬ, ਸਾਨੂੰ ਕੁੜੀ ਹੀ ਚਾਹੀਦੀ ਹੈ।
ਜੀ ਹੁਣ ਆਪਾਂ ਮੰਮੀ ਨੂੰ ਕੀ ਕਹਾਂਗੇ?
ਆਪਾਂ ਬੇਬੇ ਨੂੰ ਕਹਿ ਦਿਆਂਗੇ ਡਾਕਟਰ ਨੇ ਕਿਹਾ ਮੁੰਡਾ ਹੀ ਹੈ।
ਦੇਖੋ ਜੀ, ਝੂਠ ਬੋਲਣਾ ਪਾਪ ਹੈ।
ਜੇ ਆਪਾਂ ਝੂਠ ਨਹੀਂ ਬੋਲਾਂਗੇ ਨਾ, ਉਸ ਤੋਂ ਵੱਡਾ ਪਾਪ ਹੋ ਜਾਣਾ। ਚਲਿਏ।
ਸੁੱਖੀ, ਕੀ ਆਖਿਆ ਡਾਕਟਰ ਨੇ?
ਸਭ ਠੀਕ ਹੈ।
ਮੈਂ ਤੇਰਾ ਹਾਲ ਨਹੀਂ ਪੁੱਛਿਆ, ਮੈਂ ਇਹ ਪੁੱਛਦੀ ਕਿ ਮੁੰਡਾ ਕਿ ਕੁੜੀ ਆ।
ਬੇਬੇ, ਡਾਕਟਰ ਕਹਿੰਦਾ ਮੁੰਡਾ ਹੀ ਹੈ।
ਮੈਨੂੰ ਸੁਣਿਆ ਨਹੀਂ।
ਬੇਬੇ, ਡਾਕਟਰ ਕਹਿੰਦਾ ਮੁੰਡਾ ਹੀ ਹੈ, ਟੈਨਸ਼ਨ ਨਾ ਲਓ।
ਅੱਜ ਤਾਂ ਖੁਸ਼ ਹੋ ਕੇ ਫੜਾ ਦੇ।
ਨੀਸ਼ਾ, ਕੀ ਗੱਲ, ਅੱਜ ਤਾਂ ਬਹੁਤ ਸੋਹਣੀ ਲੱਗ ਰਹੀ ਹੈ।
ਲੱਗਣਾ ਨਹੀਂ ਭੂਆ ਜੋ ਬਣ ਗਈਆਂ।
ਅੱਛਾ, ਸੂਟ ਬਹੁਤ ਸੋਹਣਾ, ਆਪ ਸਟਿਚ ਕੀਤਾ?
ਨਹੀਂ ਦੀਦੀ, ਇਹ ਤਾਂ ਪਿੰਡ ਤੋਂ ਸਵਾਇਆ ਏ।
ਨੀ ਕੁੜੀਓ, ਜਾਓ ਕੰਮ ਕੁਮ ਕਰ ਲਓ ਕਿ ਜਾ ਕੇ ਵਿਹਲੀਆਂ ਗੱਪਾਂ ਹੀ ਮਾਰੀ ਜਾਂਦੀਆਂ ਜੇ।
ਜੋਗਾ ਸਿਆਂ, ਪੋਤਰੇ ਦੀਆਂ ਤੈਨੂੰ ਲੱਖ ਲੱਖ ਵਧਾਈਆਂ ਹੋਣ।
ਕਿੱਕਰ ਸਿਆਂ, ਇਹ ਖੁਸ਼ੀਆਂ ਤਾਂ ਰੱਬ ਸਭ ਨੂੰ ਦੇਵੇ।
ਬੜੀ ਖੁਸ਼ੀ ਦੀ ਗੱਲ ਹੋਈ।
ਪ੍ਰੀਤ ਪੁੱਤ, ਤੂੰ ਵੀ ਲੱਡੂ ਖਾ।
ਪ੍ਰੀਤ, ਵਾਹਿਗੁਰੂ ਨੇ ਅੱਜ ਕਿੰਨੇ ਟਾਈਮ ਬਾਅਦ ਇਸ ਘਰ ਵਿੱਚ ਖੁਸ਼ੀ ਦਾਤ ਬਖਸ਼ੀ ਹੈ। ਸਾਰੇ ਅੱਜ ਕਿੰਨੇ ਖੁਸ਼ ਨੇ।
ਹਾਂਜੀ, ਤੁਸੀਂ ਠੀਕ ਕਿਹਾ, ਇਹੋ ਜਿਹੀ ਖੁਸ਼ੀ ਤਾਂ ਰੱਬ ਹਰੇਕ ਨੂੰ ਬਖਸ਼ੇ। ਦੇਖੋ ਜੀ, ਕਾਕੂ ਤਾਂ ਬਿਲਕੁਲ ਪ੍ਰੀਤ ਤੇ ਗਿਆ।
ਨਹੀਂ ਨਹੀਂ, ਇਹ ਤੇ ਆਪਣੇ ਮਾਮੇ ਵਰਗਾ ਹੈ, ਇਹ ਤੇ ਮਾਮੇ ਦਾ ਸ਼ੇਰ ਪੁੱਤ ਹੈ।
ਲੈ ਵੀ ਸੁੱਖਿਆ, ਹੁਣ ਤੂੰ ਬਣ ਗਿਆ ਬਾਪੂ। ਮੂੰਹ ਮਿੱਠਾ ਤਾਂ ਕਰਵਾਤਾ, ਪਰ ਰਾਤ ਨੂੰ ਕੌੜਾ ਵੀ ਕਰਵਾਉਣਾ ਪਊ।
ਡਾਕਟਰ ਸਾਹਿਬ, ਗੱਲ ਹੀ ਕੋਈ ਨਹੀਂ, ਕੌਂ ਤੇ ਹੋਣੀ ਲੈ ਆਈਏ। ਸ਼ਿੰਦਿਆ, ਤੂੰ ਬੜਾ ਉਦਾਸ ਬੈਠਾ ਯਾਰ।
ਬਸ ਸੁੱਖਿਆ, ਪਤਾ ਨਹੀਂ ਰੱਬ ਮੇਰੇ ਘਰ ਵਿੱਚ ਕਦੋਂ ਖੁਸ਼ੀਆਂ ਦੇਊ।
ਫਿਕਰ ਨਾ ਕਰ ਛਿੰਦਿਆ, ਵਾਹਿਗੁਰੂ ਤੇ ਭਰੋਸਾ ਰੱਖ। ਸੁੱਖੇ, ਤੂੰ ਕਰ ਪ੍ਰੋਗਰਾਮ ਦਾ ਇੰਤਜ਼ਾਮ, ਮੈਂ ਆਇਆ ਹੁਣੇ।
ਕੋਈ ਗੱਲ ਨਹੀਂ ਛਿੰਦਿਆ, ਰੱਬ ਤੇਰੀ ਵੀ ਸੁਣੂਗਾ।
ਉਹ ਕਾਹਦੀ ਸੁਣਨੀ ਯਾਰ, ਮੇਰੇ ਘਰ ਤਾਂ ਪਹਿਲਾਂ ਹੀ ਦੋ ਕੁੜੀਆਂ ਨੇ ਤੇ ਹੁਣ ਡਾਕਟਰ ਕਹਿੰਦਾ ਤੀਜੀ ਕੁੜੀ ਐ। ਸੁੱਖੇ ਯਾਰ, ਮੈਨੂੰ ਕੁਝ ਪੈਸਿਆਂ ਦੀ ਲੋੜ ਸੀ।
ਕਾਹਦੇ ਵਾਸਤੇ ਛਿੰਦਿਆ ਪੈਸੇ ਚਾਹੀਦੇ ਨੇ?
ਯਾਰ, ਤੇਰੀ ਭਰਜਾਈ ਨੂੰ ਹਸਪੀਟਲ ਲੈ ਕੇ ਜਾਣਾ।
ਕਿਉਂ?
ਮੈਂ ਉਸ ਦਾ ਅਬੋਰਸ਼ਨ ਕਰਾਉਣਾ।
ਛਿੰਦਿਆ, ਫਿਕਰ ਨਾ ਕਰ, ਮੈਨੂੰ ਵੀ ਡਾਕਟਰ ਨੇ ਕੁੜੀ ਦੱਸੀ ਸੀ, ਹੋਇਆ ਕੀ ਮੁੰਡਾ।
ਉਹ ਕਿਵੇਂ?
ਮੇਰੀ ਮੰਨ, ਚੱਲਦੇ ਆਂ ਆਪਾਂ ਡਾਕਟਰ ਕੋਲ, ਪਤਾ ਕਰਦੇ ਆਂ।
ਚਲੋ ਬਾਈ, ਜਿਵੇਂ ਤੁਸੀਂ ਕਹਿੰਦੇ ਹੋ।
ਹਾਂਜੀ ਡਾਕਟਰ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਵਧੀਆ। ਆਓ ਬੈਠੋ।
ਡਾਕਟਰ ਸਾਹਿਬ, ਜਦੋਂ ਅਸੀਂ ਤੁਹਾਡੇ ਕੋਲ ਚੈੱਕਅਪ ਲਈ ਆਏ ਸੀ ਤੁਸੀਂ ਕਿਹਾ ਸੀ ਤੁਹਾਡੇ ਘਰ ਕੁੜੀ ਹੋਵੇਗੀ, ਪਰ ਹੋਇਆ ਮੁੰਡਾ।
ਜੀ,
ਕੀ ਚੱਕਰ ਏ? ਤੁਸੀਂ ਇਹਨਾਂ ਦੇ ਚੈੱਕਅਪ 'ਚ ਵੀ ਕੁੜੀ ਦੱਸੀ ਏ।
ਤੂੰ ਸਾਨੂੰ ਸਹੀ ਸਹੀ ਦੱਸ, ਨਹੀਂ ਤਾਂ ਅਸੀਂ ਹੋਰ ਰਾਹ ਵੀ ਜਾਣਦੇ ਆਂ।
ਉਹ ਭਾਈ ਸਾਹਿਬ, ਤੁਹਾਡੇ ਵਰਗੇ ਲੋਕ ਡਾਕਟਰਾਂ ਕੋਲ ਕਿਸ ਲਈ ਆਉਂਦੇ ਨੇ? ਚੈੱਕਅਪ ਲਈ, ਨਾ ਕਿ ਲੜਕਾ ਹੈ ਜਾਂ ਲੜਕੀ। ਲੜਕੀ ਹੋਈ ਤਾਂ ਕਤਲ ਕਰਾ ਦਿਆਂਗੇ, ਲੜਕਾ ਹੋਇਆ ਤਾਂ ਰੱਖ ਲਾਂਗੇ। ਅੱਜ ਸੱਚ ਦੱਸਦਾ ਮੈਂ ਤੁਹਾਨੂੰ, ਸਾਨੂੰ ਤਾਂ ਪੈਸਾ ਨਾਲ ਮਤਲਬ ਹੈ। ਜੇ ਅਸੀਂ ਕਹਿ ਦਈਏ ਲੜਕਾ ਹੈ ਤਾਂ ਤੁਸੀਂ ਪੰਜ ਹਜ਼ਾਰ ਰੁਪਏ ਦੇ ਕੇ ਚਲੇ ਜਾਂਦੇ ਹੋ। ਜੇ ਅਸੀਂ ਚੈੱਕਅਪ ਦੌਰਾਨ ਲੜਕੀ ਦੱਸਦੇ ਹਾਂ ਤਾਂ ਫਿਰ ਤੁਸੀਂ ਅਬੋਰਸ਼ਨ ਪੱਕਾ ਹੀ ਕਰਾਓਗੇ। ਫਿਰ ਅਸੀਂ ਤੁਹਾਡੇ ਤੋਂ ਚਾਲੀ ਪੰਜਾਹ ਹਜ਼ਾਰ ਰੁਪਏ ਲਵਾਂਗੇ। ਸਾਡਾ ਕੀ ਹੈ, ਅਸੀਂ ਤਾਂ ਕਤਲ ਹੀ ਕਰਨਾ ਹੈ, ਭਾਵੇਂ ਲੜਕਾ ਹੋਵੇ ਜਾਂ ਲੜਕੀ। ਨਾਲੇ ਤੁਸੀਂ ਕਿਸ ਲਈ ਆਉਂਦੇ ਹੋ? ਬੱਚੇ ਦਾ ਕਤਲ ਕਰਵਾਉਣ ਲਈ?